ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੜ ਜਾ ਇੱਕ।
ਦੁਬਾਰੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਇੱਕ ਦਸ ਦੋ ਹਜ਼ਾਰ ਪੱਚੀ ਨੂੰ ਅਸੀਂ ਜਿਹੜਾ ਆਪਣਾ ਇਹ ਹੜ੍ਹ ਪੀੜਤ ਏਰੀਆ ਘੋਨੇਵਾਲ ਬੇਟ ਤੋਂ ਅੱਗੇ ਦੇਖਣ ਆਏ ਆ ਜੀ, ਦਰਿਆ ਦਾ ਪੁਲ ਲੰਘ ਕੇ। ਸੋ ਸਾਨੂੰ ਅੱਜ ਬਾਈ ਜੀ ਮਿਲੇ, ਬਾਬਾ ਜੀ ਹੋਰੀ ਮਿਲੇ, ਇਹਨਾਂ ਨੂੰ ਸਾਨੂੰ ਦੱਸਿਆ ਕਿ ਜਿਹੜਾ ਮਦਦ ਆ ਰਹੀ ਹੈ ਹੜ੍ਹ ਪੀੜਤਾਂ ਦੀ, ਉਹ ਦਰਿਆ ਵਾਲੇ ਪੁਲ ਤੋਂ ਪਿੱਛੇ ਪਿੱਛੇ ਰਹਿ ਗਈ, ਅੱਗੇ ਮਦਦ ਕਰਨ ਵਾਸਤੇ ਕੋਈ ਨਹੀਂ ਆ ਰਿਹਾ ਹੈਗਾ। ਸੋ ਜਿਹੜੇ ਅੱਗੇ ਅੱਠ ਨੌਂ ਪਿੰਡ, ਇਹਨਾਂ ਦਾ ਨੁਕਸਾਨ ਪਿੱਛੇ ਨਾਲੋਂ ਵੀ ਜ਼ਿਆਦਾ ਹੈ। ਸੋ ਜਿਹੜੇ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲੇ ਹੈਗੇ ਆ ਮੇਰੇ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੇ ਅੱਗੇ ਅੱਠ ਨੌਂ ਪਿੰਡ ਆ, ਇਹਨਾਂ ਵੱਲ ਵੀ ਖਾਸ ਧਿਆਨ ਦਿਆ ਜਾਵੇ, ਇਹਨਾਂ ਦਾ ਨੁਕਸਾਨ ਪਿੱਛੇ ਨਾਲੋਂ ਵੀ ਜ਼ਿਆਦਾ ਹੈ। ਬਾਕੀ ਤੁਹਾਨੂੰ ਬਾਈ ਜੀ ਦੱਸਣਗੇ। ਦੱਸੋ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸੰਗਤ ਦਾ ਧੰਨਵਾਦ ਕਰਨਾ ਚਾਹਾਂਗਾ ਵੀ ਜਦੋਂ ਤੋਂ ਹੜ੍ਹ ਆਏ ਨੇ, ਸੰਗਤ ਨੇ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਜਿੱਥੇ ਵੀ ਪੰਜਾਬੀ ਵੀਰ ਵਸੇ ਨੇ, ਸਾਰਿਆਂ ਨੇ ਇੱਕ ਦੂਜੇ ਦੀ ਸਹਾਇਤਾ ਬਹੁਤ ਵਧੀਆ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਇੱਕ ਜ਼ਰੂਰੀ ਬੇਨਤੀ ਕਰਨੀ ਚਾਹਾਂਗਾ ਕਿ ਜਿਹੜੇ ਵੀ ਵੀਰ ਹੜ੍ਹ ਪੀੜਤ ਪਿੱਛੋਂ ਯੂਪੀ ਵਾਲੀ ਸਾਈਡ ਜਾਂ ਕਹਿ ਲਓ ਹਰਿਆਣੇ ਵਾਲੀ ਸਾਈਡ ਜਾਂ ਅੰਮ੍ਰਿਤਸਰ ਤੋਂ ਪਰੇ ਤੋਂ ਕਿਤੋਂ ਵੀ ਲੋਕ ਆ ਰਹੇ, ਜਿਨ੍ਹਾਂ ਨੂੰ ਇਸ ਇਲਾਕੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈਗੀ, ਉਹਨਾਂ ਵੀਰਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਹਾਈਲਾਈਟ ਹੋ ਗਏ ਸਿਰਫ ਘੋਨੇਵਾਲ ਔਰ ਮਾਛੀਵਾਲਾ, ਵੀ ਘੋਨੇਵਾਲ ਔਰ ਮਾਛੀਵਾਲੇ 'ਚ ਹੜ੍ਹ ਨੇ ਬਹੁਤ ਬਰਬਾਦੀ ਕੀਤੀ। ਠੀਕ ਹੈ, ਅਸੀਂ ਮੰਨਦੇ ਹਾਂ ਕੀਤੀ ਹੈ, ਪਰ ਉਹਦੇ ਨਾਲ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਜਿਵੇਂ ਸਾਡੇ ਪਿੰਡ ਜੱਟਾ, ਪਸ਼ੀਆ, ਸੁਜਾਦਾ, ਧਰਮਕੋਟ, ਅਹ ਘਣੀਆਂ, ਨਵਾਂ ਜਿਹੜਾ ਸੁਜਾਦਾ, ਇਹਨਾਂ ਦੀਆਂ ਜਿਹੜੀਆਂ ਨੱਬੇ ਪਰਸੈਂਟ ਅਠਾਨਵੇਂ ਪਰਸੈਂਟ ਖੇਤੀਆਂ ਨੇ ਜਿਹੜੀਆਂ, ਉਹ ਦਰਿਆ ਤੋਂ ਪੁਲ ਲੰਘ ਕੇ ਅਗਲੇ ਪਾਸੇ, ਰਾਵੀ ਦਰਿਆ ਦੇ ਅਗਲੇ ਪਾਸੇ ਨੇ, ਜਿਨ੍ਹਾਂ ਦਾ ਕਿੱਤਾ ਸਿਰਫ ਇਹ ਖੇਤੀ ਨਾਲ ਹੀ ਸੰਬੰਧਿਤ ਹੈ, ਹੋਰ ਇਹਨਾਂ ਕੋਲ ਕੋਈ ਕੰਮਕਾਜ ਨਹੀਂ। ਜਿਹੜਾ ਕੱਸੋਵਾਲ ਆ ਜਾਂ ਇਹਦੇ ਲਾਗੇ ਪਿੰਡ ਪੈਂਦੇ ਨੇ, ਸਹਾਰਨ ਕੱਸੋਵਾਲਾ ਆ, ਇੱਕ ਪੁਰਾਣਾ ਵਾਲਾ ਥੱਲੇ ਰਸੂਲਪੁਰ, ਮਨਸੂਰ, ਹੁਣ ਵੀ ਤੁਸੀਂ ਆ ਕੇ ਦੇਖ ਸਕਦੇ ਆ ਪਾਣੀ ਲਗਾਤਾਰ ਇਹਨਾਂ ਵਿੱਚ ਖੜਾ ਹੈ, ਜਿਨ੍ਹਾਂ ਤੇ ਉਮੀਦ ਨਹੀਂ ਪਈ ਕਣਕ ਵੀ ਬੀਜਣ ਦੇਵੇਗਾ ਜਾਂ ਨਹੀਂ ਦੇਵੇਗਾ। ਇਹ ਜਿਹੜਾ ਹੜ੍ਹ ਆ ਜੀ, ਇਹ ਜਿਹੜਾ ਦੁਨੀਆ ਵਾਸਤੇ ਤੇ ਇਹ ਨਵਾਂ ਆ ਗਿਆ। ਅਠਾਸੀ ਤੋਂ ਬਾਅਦ, ਇਹ ਅਠਾਸੀ ਤੋਂ ਬਾਅਦ ਪਹਿਲਾ ਪਾਣੀ ਨਿਕਲਿਆ ਜਿਹੜਾ ਬਾਹਰ ਦਰਿਆ ਚੋਂ ਗਿਆ। ਸਾਡੇ ਵਾਸਤੇ ਕੱਸੋਵਾਲ ਤੇ ਜਿਹੜੇ ਆਪਾਂ ਪਿੰਡਾਂ ਦੇ ਨਾਂ ਲਏ, ਇਹਨਾਂ ਪਿੰਡਾਂ ਦੇ ਵਿੱਚ ਹਰ ਸਾਲ ਇਹ ਜਿਹੜੇ ਆ ਜਿਹੜੇ ਜਿਹੜੇ ਪਿੰਡ ਇਹ ਪਿੱਛੇ ਰਹਿ ਗਏ ਨੇ, ਜਿਵੇਂ ਕੱਸੋਵਾਲਾ ਹੋ ਗਿਆ, ਸਹਾਰਨ ਹੋ ਗਿਆ, ਮਨਸੂਰ ਪਿੰਡ ਨੇ, ਇਹ ਰਸੂਲਪੁਰ ਪਿੰਡ ਆ, ਪੁਰਾਣਾ ਸੁਜਾਦਾ ਆ, ਇਹਨਾਂ ਦੇ ਵਿੱਚ ਪਾਣੀ ਸੋਲਾਂ ਤਰੀਕ ਤੋਂ ਲਗਾਤਾਰ ਇਹਨਾਂ ਪੈਲੀਆਂ ਦੇ ਵਿੱਚ ਪਾਣੀ ਜਿਹੜਾ ਉਹ ਫਿਰ ਰਿਹਾ। ਝੋਨੇ ਉਦੋਂ ਦੇ ਬਿਲ- ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ। ਜਿਹੜਾ ਸਤਾਈ ਤਰੀਕ ਨੂੰ ਦਰਿਆ ਨੇ ਆਪਣਾ ਅ, ਭਿਆਨਕ ਰੂਪ ਵਿਖਾਇਆ, ਉਹ ਬਾਹਰਲੇ ਪਿੰਡਾਂ 'ਚ ਗਿਆ ਤੇ ਉਤਲੇ ਪਾਸੇ ਜਿਹੜੇ ਅਸੀਂ ਲੋਕ ਆ, ਅਸੀਂ ਤਾਂ ਪਹਿਲਾਂ ਹੀ ਡੁੱਬ ਕੇ ਬੈਠੇ ਸੀਗੇ ਇੱਥੇ। ਇੱਥੇ ਦਰਿਆ ਦਾ ਪਾਣੀ ਉਤਰਨ ਤੋਂ ਬਾਅਦ ਘਣੀਆਂ ਕੇ ਬੇੜ ਮਸ਼ਹੂਰ ਹੋ ਗਿਆ। ਜਿੰਨੀ ਮਦਦ ਆ ਘੋਨੇਵਾਲ ਮਾਛੀਵਾਲ ਤੋਂ ਬਾਅਦ ਘਣੀਏ ਕੇ ਬੇੜ ਜਾਣੀ ਸ਼ੁਰੂ ਹੋ ਗਈ। ਘਣੀਏ ਕੇ ਬੇੜ 'ਚ ਵੀ ਇਹ ਘਣੀਏ ਕੇ ਬੇੜ ਦੇ ਸੀਨੀਅਰ 'ਚ ਜਿਹੜੇ ਉੱਥੇ ਬੰਦੇ ਬੈਠੇ ਸੀ, ਉਹਨਾਂ ਨੂੰ ਵੀ ਬੇਨਤੀ ਆ ਵੀ ਭਾਈ ਤੁਸੀਂ, ਤੁਹਾਡਾ ਫਰਜ਼ ਬਣਦਾ ਸੀ ਦੱਸਣਾ ਸਾਰਿਆਂ ਨੂੰ ਵੀ ਭਾਈ ਨਾਲ ਲੱਗਦੇ ਇੱਥੇ ਛੇ ਸੱਤ ਪਿੰਡ, ਅੱਠ ਪਿੰਡ ਹੋਰ ਵੀ ਨੇ ਜਿਹੜੇ ਇਸ ਉਜਾੜੇ ਦੇ ਖੇਤਰ ਵਿੱਚ ਆ ਗਏ, ਜਿਨ੍ਹਾਂ ਦਾ ਪੱਲੇ ਕੱਖ ਨਹੀਂ ਰਿਹਾ। ਮੇਰੀ ਮੇਰੀ ਜਿਹੜੀ ਅ, ਬੇਨਤੀ ਹੈ ਇਹਨਾਂ ਸਾਰੇ ਹੜ੍ਹ ਪੀੜਤ ਜਿਹੜੇ ਵੀ ਮਦਦ ਕਰਨ ਵਾਲਾ ਸਾਰਿਆਂ ਨੂੰ ਬੇਨਤੀ ਹੈ ਵੀ ਭਾਈ ਇੱਥੇ ਕੱਸੋਵਾਲਾ, ਸਹਾਰਨ, ਰਾਜੀ ਕੱਸੋਵਾਲਾ, ਪੁਰਾਣਾ ਸਜਾਦਾ, ਸੌਰੀ ਪੁਰਾਣਾ ਵਾਲਾ, ਰਸੂਲਪੁਰ, ਮਨਸੂਰ ਤੇ ਕਿਹੜਾ ਸੀ ਘੁੱਲੇਵਾਲ, ਕੀ ਸੀ ਵੀਰ ਜੀ ਉਹਦਾ?
ਇੱਕ ਪਿੰਡ ਇਹ ਇਹ ਪਿੰਡ ਜਿਹੜੇ ਨੇ, ਇਹ ਸਾਰੇ ਜਿਹੜੇ ਬੇਚਰਾਗ ਨੇ, ਜਿਹੜੇ ਇੱਥੇ ਪਿੰਡਾਂ ਦਾ ਜਿਨ੍ਹਾਂ ਦੀ ਨੱਬੇ ਪਰਸੈਂਟ ਖੇਤੀ ਇਸੇ ਪਿੰ- ਇਸੇ ਇਸੇ ਖੇਤਰ ਤੋਂ ਸ਼ੁਰੂ ਹੁੰਦੀ ਆ।
ਰਸੂਲਪੁਰ, ਲੱਲੂਵਾਲ।
ਸੋ ਇਹਨਾਂ ਨੂੰ ਬੇਨਤੀ ਆ ਅ, ਆਪਣੇ ਜਿੰਨੇ ਵੀ ਵੀਰ ਇੱਥੇ ਮਦਦ ਕਰਨ ਵਾਲੇ, ਸਾਰਿਆਂ ਨੂੰ ਹੱਥ ਜੋੜ ਕੇ, ਭਾਈ ਆਪ ਆਓ, ਪੈਲੀਆਂ ਵਿੱਚ ਜਾ ਕੇ ਦੇਖੋ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇਹ ਜਿੰਨੇ ਵੀ ਕਿਸਾਨ ਮੇਰੇ ਨਾਲ ਖਲੋਤੇ ਨੇ, ਇਹ ਕੋਈ ਚਾਰ ਪੰਜ ਕਿੱਲਿਆਂ ਤੋਂ ਤਾਂਹ ਵਾਲਾ ਕਿਸਾਨ ਨਹੀਂ। ਸੌ ਸੌ ਕਿੱਲਿਆਂ ਵਾਲੇ ਨੇ ਆਪਣੇ ਘਰ ਭਰ ਲਏ ਵੀ ਸਾਡਾ ਸੌ ਕਿੱਲਾ ਪੂਰਾ ਹੋਏਗਾ ਤੇ ਬਚਦਾ ਅਗਲੇ ਬੰਦੇ ਨੂੰ ਦਿੱਤਾ ਜਾਏਗਾ। ਸੋ ਇਹ ਚੀਜ਼ਾਂ ਨੂੰ ਪਰਹੇਜ਼ ਕਰੋ, ਪੈਲੀਆਂ ਚ ਆਓ, ਵੇਖੋ, ਵੇਖ ਜਾਂਚ ਕੇ ਤੁਸੀਂ ਸੰਪਰਕ ਕਰੋ। ਮੈਂ ਤੁਹਾਨੂੰ ਇੱਕ ਦੋ ਨੰਬਰ ਜਿਹੜੇ ਉਹ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਆਣ ਕੇ ਵੇਖਣਾ ਚਾਹੋ ਤੇ ਸਾਡੇ ਨਾਲ ਸੰਪਰਕ ਕਰਕੇ ਜ਼ਰੂਰ ਵੇਖਿਓ। ਇੱਕ ਹੈਗਾ ਜੀ ਨੰਬਰ ਪਚਾਨਵੇਂ ਜ਼ੀਰੋ ਉੱਨੀ ਛਿਆਨਵੇਂ ਤਿੰਨ ਸੌ ਚੌਂਹਠ, ਇਹ ਅਵਤਾਰ ਸਿੰਘ ਦਾ ਨੰਬਰ ਹੈ ਜੀ। ਇੱਕ ਅਠਾਨਵੇਂ ਇੱਕ ਪੰਤਾਲੀ ਨੜਿਨਵੇਂ ਚਾਰ ਸੌ ਪੰਜਾਹ, ਇਹ ਧਰਮਿੰਦਰ ਸਿੰਘ ਵੀਰ ਦਾ ਨੰਬਰ ਹੈ ਜੀ। ਇਹਨਾਂ ਦੋਨਾਂ ਨੰਬਰਾਂ ਤੇ ਕਦੋਂ ਵੀ ਸੰਪਰਕ ਕਰਕੇ ਤੁਸੀਂ ਆ ਕੇ ਜਿਹੜਾ ਪੂਰਾ ਇਲਾਕਾ ਵੇਖ ਕੇ, ਜੇ ਤੁਹਾਨੂੰ ਲੱਗਦਾ ਵੀ ਵਾਕਈ ਇਹਨਾਂ ਬੰਦਿਆਂ ਨੂੰ ਮਦਦ ਦੀ ਜ਼ਰੂਰਤ ਹੋਵੇ ਤੇ ਫਿਰ ਮਦਦ ਕਰਿਓ, ਤੁਹਾਨੂੰ ਜ਼ਬਰਦਸਤੀ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਵੀ ਪਹਿਲਾਂ ਮਦਦ ਕਰਨ ਤੋਂ ਪਹਿਲਾਂ ਇੱਕ ਗੱਡੀ ਜ਼ਰੂਰ ਲੈ ਕੇ ਆਓ, ਉਹਦੇ ਵਿੱਚ ਚਾਰ ਪੰਜ ਬੰਦੇ ਦਰਿਆ ਦਾ ਪੁਲ ਲੰਘ ਕੇ ਪਹਿਲਾਂ ਜਿਹੜੇ ਅੱਗੇ ਅੱਠ ਨੌਂ ਪਿੰਡ ਵੀਰ ਨੇ ਦੱਸਿਆ, ਇਹਨਾਂ ਪਿੰਡਾਂ ਦਾ ਸਰਵੇ ਕਰੋ ਤੇ ਪਹਿਲਾਂ ਪੱਕੀ ਜਾਂਚ ਪੜਤਾਲ ਕਰੋ ਵੀ ਮਦਦ ਦੀ ਲੋੜ ਕਿਹਨੂੰ ਹੈ। ਅਸਲ ਵਿੱਚ ਜਿਹਨੂੰ ਮਦਦ ਦੀ ਲੋੜ ਆ, ਉਹ ਹਲੇ ਮਦਦ ਤੋਂ ਵਾਂਝੇ ਬੈਠੇ ਆ, ਤੇ ਜਿਹੜੇ ਬੰਦਿਆਂ ਦੀ ਜ਼ਰੂਰਤ ਪੂਰੀ ਹੋ ਚੱਕੀ ਆ ਬਾਈ ਜੀ, ਉਹ ਹਲੇ ਵੀ ਮੰਗ ਕਰੀ ਜਾਂਦੇ ਆ ਵੀ ਸਾਨੂੰ ਹੋਰ ਦਿਓ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਜ਼ਰੂਰਤਮੰਦਾਂ ਦੀ ਮਦਦ ਆਪਾਂ ਨੇ ਕਰਨੀ ਹੈ। ਜਿਨ੍ਹਾਂ ਦਾ ਪੂਰਾ ਹੋ ਗਿਆ ਘਾਟਾ, ਉਹਨਾਂ ਨੂੰ ਆਪਾਂ ਹੁਣ ਛੱਡ ਦਈਏ, ਹੁਣ ਅਗਲੇ ਪਾਸੇ ਆਪਾਂ ਧਿਆਨ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।